ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਮਾਨ ਸਰਕਾਰ ਦੇ ਵੱਲੋਂ ਸਖਤ ਐਕਸ਼ਨ ਲਿਆ ਜਾ ਰਿਹਾ ਹੈ ਤੇ ਦੂਜੇ ਪਾਸੇ DGP ਗੌਰਵ ਯਾਦਵ ਦੇ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਆਗੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਹੈ ਤਾਂ ਸਿੱਧੀ ਕਾਰਵਾਈ ਕੀਤੀ ਜਾਵੇਗੀ ਤੇ ਜਿਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਪੂਰਨ ਤੌਰ ਤੇ ਸਖਤ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਪੰਜਾਬ ਨੂੰ ਨਸ਼ਾ ਮੁਕਤ ਦੇ ਲਈ ਦਿਨ ਰਾਤ ਜਿਹੜੀ ਕਿ ਪੰਜਾਬ ਸਰਕਾਰ ਇੱਕ ਕਰ ਰਹੀ ਹੈ ਤੇ ਵੱਡੇ ਤੋਂ ਵੱਡਾ ਐਕਸ਼ਨ ਲਿਆ ਜਾ ਰਿਹਾ ਤੇ ਉੱਥੇ ਹੀ ਬੁਲਡੋਜ਼ਰ ਐਕਸ਼ਨ ਜਿਹੜੇ ਕਿ ਦੇਖਣ ਨੂੰ ਮਿਲ ਰਹੇ ਨੇ। ਹੁਣ ਉੱਥੇ ਹੀ ਲਗਾਤਾਰ ਵਿਰੋਧੀਆਂ ਦੇ ਉੱਤੇ ਸਵਾਲ ਤੱਕ ਉਠਾਏ ਜਾ ਰਹੇ ਨੇ ਤੇ ਦੂਜੇ ਪਾਸੇ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਤੱਕ ਦਿੱਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਆਮ ਆਦਮੀ ਪਾਰਟੀ ਦੇ ਆਗੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਸੀ, ਅੱਜ ਉਹਦੇ ਅੰਦਰ ਇੱਕ ਹੋਰ ਬਹੁਤ ਵੱਡਾ ਸਟੈਪ ਲਿੱਤਾ ਗਿਆ। ਪੰਜਾਬ ਦੇ DGP ਨੇ ਸਾਰੇ ਆਪਣੇ SSPs ਤੇ ਪੁਲਿਸ ਕਮਿਸ਼ਨਰਸ ਨੂੰ ਇਹ ਡਾਇਰੈਕਸ਼ਨ ਜਾਰੀ ਕਰਤੀਆਂ ਕਿ 31 ਮਈ ਤੋਂ ਬਾਅਦ ਅਗਰ ਕਿਸੇ ਵੀ ਜ਼ਿਲ੍ਹੇ ਦੇ ਅੰਦਰ ਕੋਈ ਵੀ ਨਸ਼ਾ ਵੇਚਣ ਵਾਲਾ ਬੰਦਾ ਦਿਖੇਗਾ ਤੇ ਉਸ ਅਫਸਰ ਦੇ ਉੱਤੇ ਤੇ ਉਸ ਜ਼ਿਲ੍ਹੇ ਦੇ ਖਾਸ ਕਰਕੇ ਜਿਹੜਾ ਵੀ ਅਧਿਕਾਰੀ ਹੋਏਗਾ, ਉਸ ਤੇ ਐਕਸ਼ਨ ਲਿੱਤਾ ਜਾਏਗਾ। ਇਹਦੇ ਤਹਿਤ ਕੋਈ ਵੀ ਨਸ਼ਾ ਵੇਚਣ ਵਾਲਾ ਜਾਂ ਤਾਂ ਪੰਜਾਬ ਛੱਡ ਕੇ ਬਾਹਰ ਜਾਊਗਾ ਜਾਂ ਉਹਨੂੰ ਜੇਲ੍ਹ ਦੇ ਪਿੱਛੇ ਜਾਣਾ ਪਊਗਾ। ਤੁਸੀਂ ਪਿੱਛੇ ਦੇਖਿਆ ਕਿ ਜਿਹੜੇ ਵੀ ਇਸ ਨਸ਼ੇ ਦੇ ਕੰਮ ਨੂੰ ਕਰਦੇ ਸੀ, ਉਹਨਾਂ ਦੇ ਕਿਵੇਂ ਘਰਾਂ ਨੂੰ ਤੋੜਿਆ ਗਿਆ, ਕਿਵੇਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਪਈ। 4000 ਤੋਂ ਜ਼ਿਆਦਾ ਲੋਕੀ ਇਸ ਕਾਰਵਾਈ ਦੇ ਅੰਦਰ NDPS ਦੇ ਪਰਚੇ ਪਏ ਉਹਨਾਂ ਦੇ ਉੱਤੇ। ਕਈ ਕਰੋੜੋਂ ਰੁਪਇਆ, 8 ਕਰੋੜ ਦੇ ਨੇੜੇ ਦੀ ਜਿਹੜੀ ਰਾਸ਼ੀ ਆ, ਉਹ ਨਸ਼ਿਆਂ ਦੇ ਤਸਕਰਾਂ ਤੋਂ ਫੜੀ ਗਈ। ਕਈ ਕਿਲੋ ਹੀਰੋਇਨ, ਕਈ ਕਿਲੋ ਚਿੱਟਾ, ਇਹ ਸਾਰੀਆਂ ਚੀਜ਼ਾਂ ਫੜੀਆਂ ਗਈਆਂ। ਔਰ ਜਿਹੜੀ ਕਮਿਟਮੈਂਟ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੁੱਧ ਨਸ਼ੇ ਵਿਰੁੱਧ, ਉਹ ਇਸ 'ਚ ਅੱਜ ਹੋਰ ਵੱਡੀ ਕਾਮਯਾਬੀ ਮਿਲਦੀ ਹੋਈ ਦਿਖਦੀ ਪਈ ਹੈ, ਜਿੱਥੇ ਪੰਜਾਬ ਦੇ DGP ਨੇ ਸਖਤ ਆਦੇਸ਼ ਜਿਹੜੇ ਨੇ ਉਹ ਆਪਣੇ ਦਿੱਤੇ ਨੇ ਸਾਰੇ ਅਫਸਰਾਂ ਨੂੰ। ਸਾਨੂੰ ਇੱਕ ਪਾਸੇ ਤਾਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਔਰ ਦੂਜੇ ਪਾਸੇ ਪੰਜਾਬੀਆਂ ਨੂੰ ਕਹਿੰਦੇ ਹਾਂ ਕਿ ਇਹ ਸਾਡੇ ਸਾਰਿਆਂ ਦੀ ਡਿਊਟੀ ਹੈ ਕਿ ਜਿਹੜਾ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਨੂੰ ਰੰਗਲਾ ਪੰਜਾਬ ਦੇਖਣ ਲਈ ਬਣਾਇਆ, ਉਹ ਪੂਰਾ ਕਰਨ ਦਾ ਟਾਈਮ ਆ ਗਿਆ ਔਰ ਪੰਜਾਬ ਦੇ ਅੰਦਰ ਨਸ਼ੇ ਦੀ ਲੱਕ ਤੋੜ ਦਿੱਤਾ ਗਿਆ ਹੈ ਔਰ ਨਸ਼ੇ ਵੇਚਣ ਵਾਲਿਆਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ। ਔਰ ਦੂਜੇ ਪਾਸੇ ਜਿੰਨੇ ਵੀ OT clinics ਨੇ ਜਾਂ ਰੀਹੈਬਿਲਿਟੇਸ਼ਨ ਸੈਂਟਰਸ ਨੇ, ਉਹਨਾਂ ਦੇ ਉੱਤੇ ਕੰਮ ਕਰਕੇ ਵੀ ਜੇ ਕੋਈ ਗਲਤ ਕੰਮ ਕਰ ਰਿਹਾ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਨਹੀਂ ਤੇ ਨਵੇਂ ਸੈਂਟਰਸ ਵੀ ਖੋਲ੍ਹੇ ਜਾ ਰਹੇ ਨੇ ਔਰ ਲੋਕਾਂ ਨੂੰ ਇਸ ਗੰਦ ਤੋਂ ਬਾਹਰ ਕੱਢਿਆ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਆਮ ਆਦਮੀ ਪਾਰਟੀ ਨੂੰ ਚੁਣਨ ਲਈ।